ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਰਾਮ ਤੋਰੀਆਂ ਦੀ ਸਬਜ਼ੀ। ਆਪਾਂ ਨੇ ਪਿਆਜ਼ ਤੇ ਲਸਣ ਲਿਆ ਜੀ, ਰਾਮ ਤੋਰੀ ਲਈ ਹੈ। ਤੇ ਆਪਾਂ ਕੜਾਹੀ ਰੱਖੀ ਹੈ ਜੀ ਗਰਮ। ਤੇ ਇੱਧਰ ਆਪਾਂ ਨੇ ਆਲੂ ਦੋ ਕੱਟੇ ਸੀਗੇ ਜੀ ਲੰਬੇ ਲੰਬੇ, ਨਮਕ ਹਲਦੀ ਪਾ ਕੇ ਬੋਇਲ ਹੋਣ ਵਾਸਤੇ ਰੱਖੇ ਨੇ। ਹੁਣ ਆਪਾਂ ਜੀ ਬਣਾਉਂਦੇ ਹਾਂ ਸਬਜ਼ੀ, ਕਰਦੇ ਹਾਂ ਤਿਆਰ। ਆਪਾਂ ਜੀ ਸਰ੍ਹੋਂ ਦੇ ਤੇਲ ਦਾ ਲਾਵਾਂਗੇ ਤੜਕਾ। ਕੜਾਹੀ ਆਪਣੀ ਗਰਮ ਹੈ, ਆਪਾਂ ਲਸਣ ਪਿਆਜ਼ ਐਡ ਕਰ ਦਾਂਗੇ। ਜੀ ਆਪਾਂ ਇਸ ਤਰ੍ਹਾਂ ਨੇ ਲੰਬੇ ਲੰਬੇ ਕੱਟੇ ਨੇ ਪਿਆਜ਼, ਇਸ ਤਰ੍ਹਾਂ ਜੀ ਆਪਾਂ ਪਕਾਵਾਂਗੇ ਨਾਲ ਦੇ ਨਾਲ ਸਾਰੇ ਪਿਆਜ਼ ਨੇ ਜਿਹੜੇ ਕੱਲੇ ਕੱਲੇ ਹੋ ਜਾਣ। ਜਿੰਨੀ ਦੇਰ ਤੱਕ ਵੀ ਆਪਣੇ ਪਿਆਜ਼ ਭੁੱਜਦੇ ਨੇ, ਆਲੂ ਆਪਣੇ ਬੋਇਲ ਹੋ ਚੁੱਕੇ ਨੇ, ਆਪਾਂ ਇਹਨਾਂ ਦਾ ਐਕਸਟਰਾ ਪਾਣੀ ਬਾਹਰ ਕੱਢ ਦਾਂਗੇ। ਪਾਣੀ ਆਪਾਂ ਕੱਢ ਲਿਆ ਬਾਹਰ। ਪਿਆਜ਼ ਆਪਣੇ ਬਿਲਕੁਲ ਖੁੱਲ੍ਹ ਗਏ ਜੀ, ਕੱਲਾ ਕੱਲਾ ਹੋ ਗਿਆ। ਆਪਾਂ ਲਾਈਟ ਬਰਾਊਨ ਜਿਹੇ ਹੋਣ ਤੱਕ ਇਹਨਾਂ ਨੂੰ ਪਿਆਜ਼ਾਂ ਨੂੰ ਪਕਾਵਾਂਗੇ। ਖੁੱਲ੍ਹ ਗਏ ਪਿਆਜ਼, ਕੱਲਾ ਕੱਲਾ ਹੋ ਗਿਆ ਜੀ, ਲੰਬੇ ਲੰਬੇ ਪਿਆਜ਼। ਆਪਾਂ ਬਣਾਉਣੀ ਸੁੱਕੀ ਸਬਜ਼ੀ, ਉਹਦੇ ਵਿੱਚ ਵਧੀਆ ਲੱਗਦੇ ਨੇ। ਢੱਕ ਦਾਂਗੇ ਜੀ ਆਪਾਂ, ਇੱਕ ਡੇਢ ਮਿੰਟ ਲਈ ਢੱਕ ਕੇ ਪਕਾਵਾਂਗੇ। ਤੇ ਆਲੂਆਂ ਦਾ ਵੀ ਆਪਾਂ ਜੀ ਪਾਣੀ ਕੱਢਤਾ, ਆਲੂ ਆਪਣੇ ਬੋਇਲ ਹੋ ਚੁੱਕੇ ਨੇ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਬਰਾਊਨ ਜਿਹੇ ਕਰ ਲਾਂਗੇ, ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਨਮਕ ਮਿਰਚ ਮਸਾਲੇ। ਗੈਸ ਨੂੰ ਥੋੜ੍ਹਾ ਜਿਹਾ ਸਿਮ ਕਰ ਦਾਂਗੇ, ਸਿਮ ਕਰਕੇ ਢੱਕ ਦਾਂਗੇ। ਆਪਾਂ ਜਿਹੜੇ ਨੋਰਮਲ ਨਮਕ ਮਿਰਚ ਮਸਾਲੇ ਹੁੰਦੇ ਨੇ ਇਹ ਐਡ ਕਰ ਦਾਂਗੇ ਵਿੱਚ ਪਿਆਜ਼ਾਂ ਦੇ। ਥੋੜ੍ਹਾ ਜਿਹਾ ਆਪਾਂ ਪਾਣੀ ਐਡ ਕਰ ਦਾਂਗੇ।
ਥੋੜ੍ਹਾ ਜਿਹਾ ਪਾਣੀ ਐਡ ਕਰਕੇ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ ਜੀ। ਆਪਾਂ ਜੀ ਮਸਾਲੇ ਨੂੰ ਡੇਢ ਕੁ ਮਿੰਟ ਲਈ ਪਕਾ ਲਿਆ। ਹੁਣ ਆਪਾਂ ਵਿੱਚ ਇਹਦੇ ਰਾਮ ਤੋਰੀਆਂ ਐਡ ਕਰ ਦਾਂਗੇ। ਐਡ ਕਰਕੇ ਢੱਕ ਕੇ ਪਕਾ ਲਾਂਗੇ ਸਿਮ ਗੈਸ ਤੇ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ ਜੀ। ਆਪਾਂ ਨੇ ਜਿਹੜੇ ਆਲੂ ਬੋਇਲ ਕਰਕੇ ਰੱਖੇ ਨੇ, ਉਹ ਵੀ ਆਪਾਂ ਸਬਜ਼ੀ ਦੇ ਵਿੱਚ ਐਡ ਕਰ ਦਾਂਗੇ। ਦੋ ਆਲੂ ਸੀਗੇ ਜੀ, ਲੰਬੇ ਲੰਬੇ ਕੱਟ ਲਏ ਸੀਗੇ। ਆਲੂ ਆਪਾਂ ਹਮੇਸ਼ਾ ਹੀ ਬੋਇਲ ਕਰਕੇ ਪਾਉਂਦੇ ਹਾਂ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਆਪਾਂ ਨੂੰ ਸਪੋਰਟ ਕਰਨ ਦੇ ਲਈ। ਇਸੇ ਤਰ੍ਹਾਂ ਆਪਣਾ ਸਪੋਰਟ ਪਿਆਰ ਬਣਾਈ ਰੱਖਿਓ ਜੀ। ਢੱਕ ਦਾਂਗੇ ਜੀ। ਗੈਸ ਆਪਾਂ ਨੇ ਸਿਮ ਤੇ ਹੀ ਰੱਖਿਆ ਹੋਇਆ ਜੀ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ। ਆਪਾਂ ਵਿੱਚ ਚੈੱਕ ਕਰ ਲਾਂਗੇ। ਆਪਾਂ ਨੇ ਬਣਾਉਣੀ ਹੈ ਜੀ ਸੁੱਕੀ ਸਬਜ਼ੀ। ਬਸ ਇਹ ਦੋ ਕੁ ਮਿੰਟ ਆਪਾਂ ਹੋਰ ਸੇਕ ਲਵਾ ਲਾਂਗੇ ਬਸ ਦੋ, ਫਿਰ ਆਪਣੀ ਸਬਜ਼ੀ ਬਣ ਕੇ ਬਸ ਤਿਆਰ ਹੋਣ ਵਾਲੀ ਹੋਈ ਹੈ। ਲਓ ਜੀ, ਆਪਣੀ ਰਾਮ ਤੋਰੀ ਪਿਆਜ਼ ਤੇ ਆਲੂਆਂ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ। ਬਸ ਆਪਾਂ ਇਸ ਤਰ੍ਹਾਂ ਦੀ ਉਹ ਬਣਾਉਣੀ ਹੈ ਜੀ, ਜ਼ਿਆਦਾ ਸੁੱਕੀ ਨਹੀਂ ਕਰਨੀ ਹੈਗੀ। ਦੇਖੋ ਜੀ ਕਿੰਨੀ ਵਧੀਆ ਸਬਜ਼ੀ ਬਣੀ ਹੈ। ਆਪਾਂ ਨੇ ਦੋ ਹੀ ਰਾਮ ਤੋਰੀਆਂ ਪਾਈਆਂ ਸੀ, ਦੋ ਹੀ ਆਲੂ ਪਾਏ ਨੇ। ਪਿਆਜ਼ ਆਪਾਂ ਨੇ ਪਾ ਲਏ ਪੰਜ ਛੇ। ਜ਼ਿਆਦਾ ਪਿਆਜ਼ ਇਸ ਤਰ੍ਹਾਂ ਦੀ ਸਬਜ਼ੀ ਦੇ ਵਿੱਚ ਵਧੀਆ ਲੱਗਦੇ ਨੇ ਜੀ। ਸੋਚਿਆ ਵੀ ਨਾ ਤਰੀ ਵਾਲੀ ਤਾਂ ਕਈ ਵਾਰੀ ਬਣਾ ਲਈ, ਵੀ ਸੁੱਕੀ ਬਣਾਈਏ ਸਬਜ਼ੀ। ਆਪਾਂ ਜੀ ਇੱਕ ਡੱਬੇ ਦੇ ਵਿੱਚ ਹੁਣ ਇਹਨੂੰ ਸਰਵ ਕਰ ਲਾਂਗੇ। ਜੀ ਗੈਸ ਆਪਾਂ ਕਰ ਦਾਂਗੇ ਬੰਦ। ਬਹੁਤ ਵਧੀਆ ਜੀ ਆਪਣੀ ਸਬਜ਼ੀ ਹੋਈ ਆ ਬਣ ਕੇ ਤਿਆਰ।
ਜ਼ਿਆਦਾ ਪਿਆਜ਼ ਪਾਏ ਹੋਣ ਨਾ ਜੀ ਸਬਜ਼ੀ ਦੇ ਵਿੱਚ ਤੇ ਸਬਜ਼ੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ। ਸਬਜ਼ੀ ਆਪਾਂ ਨੇ ਇੱਕ ਡੱਬੇ ਦੇ ਵਿੱਚ ਪਾ ਲਈ ਜੀ। ਬਹੁਤ ਜ਼ਿਆਦਾ ਵਧੀਆ ਆਪਣੀ ਸਬਜ਼ੀ ਬਣੀ, ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਜੀ। ਤੁਸੀਂ ਵੀ ਜ਼ਰੂਰ ਬਣਾਇਓ, ਜ਼ਰੂਰ ਟਰਾਈ ਕਰਿਓ ਜੀ। ਹਾਂਜੀ, ਇੱਕ ਸੋਹਣਾ ਜਿਹਾ ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਹਾਂਜੀ, ਇਸੇ ਤਰ੍ਹਾਂ ਆਪਣਾ ਪਿਆਰ ਸਪੋਰਟ ਬਣਾਈ ਰੱਖਿਓ ਜੀ। ਜਿਹੜੇ ਜਿਹੜੇ ਭੈਣਾਂ ਨੇ, ਵੀਰਾਂ ਨੇ ਆਪਣੇ ਨਾ ਚੈਨਲ ਨੂੰ ਸਬਸਕ੍ਰਾਈਬ ਕਰਿਆ ਜੀ, ਉਹਨਾਂ ਦਾ ਵੀ ਧੰਨਵਾਦ। ਜਿਨ੍ਹਾਂ ਨੇ ਨਹੀਂ ਕਰਿਆ, ਵੈਸੇ ਵੀਡੀਓ ਦੇਖਦੇ ਨੇ, ਉਹਨਾਂ ਦਾ ਵੀ ਧੰਨਵਾਦ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਹੱਸਦੇ ਵਸਦੇ ਰਹੋ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਤਰੱਕੀ ਬਖਸ਼ੇ ਜੀ।